ਸਤਿ ਸ਼੍ਰੀ ਅਕਾਲ ਪੀਪੀ ਬੱਤੀ ਨਮਾਸ਼ਰ ਦੇਖ ਰਹੇ ਹੋ ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਖੰਨਾ ਰੋਡ ਉੱਪਰ ਪਿੰਡ ਉਟਾਲਾ ਨੇੜੇ ਬਾਪਰੇ ਭਿਆਨਕ ਸੜਕ ਹਾਦਸੇ ਚ ਆਪੜ ਹੀ ਬੱਸੇ ਇੱਥਾ ਆ ਕੇ ਇੱਕ ਕੰਡਕਟਰ ਵੱਲੋਂ ਦੰਮ ਤੋੜ ਦੇਣ ਦਾ ਪਤਾ ਚੱਲਿਆ ਹੈ ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਬੱਸ ਦਾ ਕੰਡਕਟਰ ਬੱਸ ਨੂੰ ਪਿਛਾ ਕਰਵਾ ਰਿਹਾ ਸੀ ਮਿਲੀ ਜਾਣਕਾਰੀ ਅਨੁਸਾਰ ਹਾਦਸਾ ਉਸ ਸਮੇ ਵਾਪਰਿਆ ਜਦੋਂ ਇੱਕ ਪ੍ਰਾਈਵੇਟ ਬੱਸ ਜਿਸ ਨੂੰ ਗੁਰਪ੍ਰੀਤ ਨਾਮ ਦਾ ਡਰਾਈਵਰ ਚਲਾ ਰਿਹਾ ਸੀ ਅਤੇ ਰਣਜੀਤ ਸਿੰਘ ਬਤੌਰ ਕੰਡਕਟਰ ਆਪਣੀ ਡਿਊਟੀ ਨਿਭਾ ਰਿਹਾ ਸੀ ਪਿੰਡ ਉਟਾਲਾ ਨੇੜੇ ਸੜਕ ਉੱਪਰ ਜਾਮ ਲੱਗਿਆ ਹੋਣ ਕਾਰਨ ਬੱਸ ਨੂੰ ਬੈਕ ਕਰਵਾਉਣ ਲਈ ਉਤਰੇ ਕੰਡਕਟਰ ਰਣਜੀਤ ਸਿੰਘ ਨੂੰ ਬੱਸ ਨੇ ਆਪਣੀ ਲਪੇਟ ਵਿੱਚ ਲੈ ਲਿਆ ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਬੱਸ ਦੇ ਡਰਾਈਵਰ ਦੇ ਖਿਲਾਫ ਅਣਗਹਿਲੀ ਅਤੇ ਲਾਪਰਵਾਹੀ ਵਰਤਣ ਦੇ ਦੋਸ਼ ਹੇਠ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਮ੍ਰਿਤਕ ਜੋ ਆਪਣੇ ਪਿੱਛੇ 2 ਸਾਲਾਂ ਦੀ ਧੀ ਅਤੇ ਪਤਨੀ ਨੂੰ ਛੱਡ ਗਿਆ ਹੈ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਲਾਸ਼ ਘਰ ਵਿੱਚ ਰੱਖ ਦਿੱਤਾ ਗਿਆ ਹੈ ਦਿਖਾਉਂਦੇ ਆ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ ਸਮਿਰੇਸ਼ ਸਿੰਘ ਜੀ ਮੇਰਾ ਛੋਟਾ ਬ੍ਰਦਰ ਜੀ ਕੀ ਨਾਮ ਸੀ ਉਹਨਾਂ ਜੀ ਮਰ ਕਿੰਨੇ ਸੀ ਰঞ্জੀਤ ਸਿੰਘ ਨੌਆ ਜੀ ਉਹ 25 ਸਾਲ ਉਮਰ ਦੀ ਜੀ ਕੀ ਕੰਮ ਕਰਦੇ ਸੀ ਜੀ ਕਨੈਕਟਰ ਹੀ ਕਰਦੇ ਕਿੱਥੋਂ ਕਿੱਥੇ ਜਾ ਰਹੇ ਸੀ ਕੀ ਘਟਨਾ ਪਾਪੜੀ ਜੀ ਉਹ ਮਾਛੀਵਾੜੇ ਤੋਂ ਖੰਨਾ ਜਾ ਰਹੇ ਸੀ ਰਾਹ 'ਚ ਜਾਮ ਲੱਗ ਗਿਆ ਜੀ ਉੱਥੋਂ ਜਾਮ ਤੋਂ ਗੱਡੀ ਬੈਕ ਕਰਾ ਰਹੇ ਸੀ ਡਰਾਈਵਰ ਦੀ ਅੰਗੈਲੀ ਨਾ ਜੀ ਪਿੱਛੇ ਆ ਗਿਆ ਕਨੈਕਟਰ ਕਨੈਕਟਰ ਦੀ ਉੱਥੇ ਮੌਕੇ 'ਤੇ ਮੋਟਰ ਗੱਡੀ ਉੱਪਰ ਚੜ ਗਈ ਹਾਂਜੀ ਗੱਡੀ ਬੈਕ ਕਰਦੇ ਤੋ ਉੱਪਰ ਚੜ ਗਈ ਕੋਈ ਕਾਰਵਾਈ ਕੀਤੀ ਜੀ ਹਾਂਜੀ ਕਾਰਵਾਈ ਕੀਤੀ ਜੀ ਤੇ ਪੁਲਿਸ ਰਿਪੋਰਟ ਦਾ ਨਾਮ ਲਖਵਿੰਦਰ ਸਿੰਘ ਹੈ ਜੀ ਪਿੰਡ ਦਿਨਘੇੜੀ ਆ ਜੀ ਮੇਰਾ ਮੇਰਾ ਛੋਟਾ ਬ੍ਰਦਰ ਸੀਗਾ ਜੀ ਬੱਸ ਕਨੈਕਟਰ ਸੀਗਾ ਤੇ 40 ਸਾਲ ਦੀ ਉਮਰ ਸੀਗੀ ਜੀ ਕੀ ਘਟਨਾ ਵਾਪਰੀ ਜੀ ਘਟਨਾ ਵਾਪਰੀ ਜੀ ਜਾਮ ਲੱਗਾ ਸੀਗਾ ਗੱਡੀ ਗਲਤ ਰਸਤੇ ਮੋੜਨ ਕਾਰਨ ਗੱਡੀ ਰਿਵਰਸ ਕਰਵਾ ਰਿਆ ਸੀਗਾ ਡਰਾਈਵਰ ਨੇ ਪਿੱਛੇ ਪੈਕ ਫੇਟ ਲੱਗਣ ਕਾਰਨ ਉਹਦੀ ਡੈਥ ਹੋ ਗਈ ਕੀ ਉਹ ਘੱਟ ਹਾਂਜੀ ਮੈਰ ਕਿੰਨੇ ਚਿਰ ਹੋਏ ਨੇ ਤਿੰਨ ਸਾਲ ਹੋਏ ਤੇ ਬੱਚੇ ਇੱਕ ਬੱਚਾ ਹੈ ਜੀ ਇੰਨੇ ਲੋਕਾਂ ਵਾਲੀ ਗੁੱਡੀ ਆ ਜੀ ਤੇ ਹੁਣ ਪੁਲਿਸ ਨੂੰ ਕਾਰਵਾਈ ਕੀਤੀ ਗਈ ਹਾਂਜੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ ਬਖਤ ਲਖਦੀਪ ਸਿੰਘ ਆ ਇੱਕ ਐਕਸੀਡੈਂਟ ਆਇਆ ਉਹਦਾ ਨਾਮ ਰਣਜੀਤ ਸਿੰਘ ਆ ਤੇ ਉਹ ਟਿੱਪਰ ਸਿੱਗਾ ਤੇ ਮੇਰੇ ਕੋਲ ਬ੍ਰਾਡ ਡੈਟ ਆਇਆ ਐਕਸੀਡੈਂਟ ਕਰਕੇ ਦਿੱਤਾ ਆ ਕੀ ਗੱਲ ਹੈ ਜੀ ਕਿਵੇਂ ਦਿੱਤੀ ਐਕਸੀਡੈਂਟ ਸਰ ਮੈਂ ਜਦੋਂ ਉਹਦਾ ਸੀਪੀਆਰ ਕਰਕੇ ਹੋ ਸਕਦੀ ਆ ਮੈਂ ਜਦੋਂ ਉਹਦਾ ਸੀਪੀਆਰ ਕਰ ਰਿਹਾ ਸੀਗਾ ਮੈਨੂੰ ਤਾਂ ਇਹ ਲੱਗ ਰਿਹਾ ਸੀਗਾ ਕਿ ਚੈਸਟ ਇੰਜਰੀ ਹੋਈ ਆ ਬਾਕੀ ਪੋਸਮਾਰਟਮ ਤੋਂ ਇਨਫੋਰਮੇਸ਼ਨ ਕਨਫਰਮਡ ਹੋਏਗੀ ਕਿ ਕੌਜ਼ ਆਫ ਡੈਥ ਕੀ ਹੈਗਾ ਕਰਨੇ ਕੋਈ ਨਹੀਂ ਘਟਨਾ ਹੈਗੀ ਸਰ ਇਹ ਕੁਝ ਤਕਰੀਬਨ 11:00 11:30 ਦੇ ਇਨਕੀ ਇਹ ਦਾ ਸਿਚੁਏਸ਼ਨ 40 ইয়ার্স ਇਹਦਾ ਨਾਮ ਰঞ্জੀਤ ਸਿੰਘ ਹੈ 40 ਸਾਲ ਦੀ ਉਮਰ ਹੈ ਪਤੇਗੜ ਸਾਹ ਪਿੰਡ ਦੇ ਲੋਸਤੇਗੜ ਸਾਹ ਦੇ ਸੀਸਟਰ ਡਰਾਈਵਰ ਰঞ্জੀਤ ਸਿੰਘ ਬੱਸ ਨੰਬਰ ਪੀ 28 ਡੀ ਕੇ 876 ਦੇ ਨਾਲ ਸਮਾਪਰਪਸਨ ਸੁੰਨੀ ਜੋ ਯਾਤਨ ਕਨੈਕਟਰ ਸੀਗਾ ਇਹ ਪਾਸ ਪਿੱਛੇ ਘਾਰਾ ਸੀਗਾ ਹਰਜੀਤ ਸਿੰਘ ਸਮੂਹ ਆਕਸਿੰਗ ਅਸੀਤ ਤਰਕਨਿਹੜੀ ਪੀਐਸਮਲੋਂ ਤੇਲਾ ਪਤਾ ਕਰਦੇ ਇਹ ਵੀ ਲਗਦਾ ਮੈਂ ਮੂੰਹ ਘਟ ਮੌਤ ਮੌਤ ਹੋ ਗਈ ਤੇ ਕਾਰਗਰ ਅਮਰ ਜੰਦੀ ਜਾ ਰਹੀ ਹੈ ਕਿੰਨੇ ਸਾਲ ਦਾ ਜੀ ਇਹ 40 ਸਾਲ ਤੋਂ ਉਪਰੇ ਜੀ ਇਹ ਬਾਥਰੂਮ ਪਿੱਛੇ ਕਰਨ ਲੱਗਿਆ ਹਾਂ ਹਾਂ ਦੀ ਬੱਸ ਬੈਕ ਕਰਾ ਰਹੇ ਜੀ ਬੜੀ ਜਾਮ ਲੱਗਿਆ ਜੀ ਤੇ ਮੈਂ ਕਹ ਰਿਹਾ ਕਿ ਥੱਲੇ ਆ ਕੇ ਬਸ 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 ਜੀ ਪੀਟ ਬੱਜੀ ਫਿਰ ਰੁਕਣਾ ਕੀ ਮੂਵਮੈਂਟ ਹੈ ਪਾਜ ਸਾਡੇ ਦੀ ਸਿੱਧ ਸੱਤ ਕਿਹੜੀਆਂ ਤਰ੍ਹਾਂ ਮਾਹਬ ਬੱਕਰਾ ਦੱਤੀ ਤੱਕ ਕਿੰਨੀ ਤੱਕ ਦੱਸਦੇ ਹੋ ਹਾਂ ਮੈਂ ਮੈਂ ਬੱਕਰਾ ਰਗਿਸਤ ਤੋਂ ਸਮਾਉ ਕੋ ਹਰਪੀਸ ਵੀ ਡਰਾਈਵਰ ਹਾਂਜੀ ਮੈਂ ਕਹ ਰਿਹਾ ਕਿ ਇਹ ਕਿਹੜੀਆਂ ਤਰ੍ਹਾਂ ਮਾਹਬ ਨੇ ਨੰਬਰ ਪੱਤਰ ਦੱਸਦਾ ਹੈ 668616 ਬੀਐਮਐਸ ਇਹ ਇਹ ਗੱਲ ਤਾਂ ਤਰੀਕ ਪਈ ਜੀ ਨਹੀਂ ਮੌਕੇ ਤੇ ਬਸ ਬਤਾ ਚੱਲ ਗਿਆ ਨਹੀਂ ਅੱਗੇ ਬੱਕਰਾ ਹੈ ਡਰਾਈਵਰ ਜਦੋਂ ਬੱਸ ਚਲਾ ਰਿਹਾ ਸੀ ਪਿੱਛੇ ਵੈਕ ਕਰ ਰਿਹਾ ਜਿਹਨੂੰ ਪਤਾ ਨਹੀਂ ਲੱਗਿਆ ਕਿ ਇਹ ਵੀ ਗੇਟ ਨਹੀਂ ਉਹਨੂੰ ਜਾਤ ਨਹੀਂ ਉਹਨੂੰ ਪਤਾ ਨਹੀਂ ਜਾਮ ਲੱਗਿਆ ਸੀਗਾ ਉੱਥੇ ਜੀ ਉਹਨੂੰ ਹੀ ਪਤਾ ਲੱਗਿਆ ਬੱਸ ਲੰਬੀ ਹੋ ਗਈ ਤਾਂ ਨਹੀਂ ਪਤਾ ਉਹ ਉੱਥੇ ਗਿਆ ਮੈਂ ਸਾਹਮਾ ਜਨਾਲ ਆਉਣਾ ਤਾਕਲ ਕਰਾਇਆ ਜਾ ਕੇ ਵੈਕ ਜੀ ਇਹ ਮੱਕ ਜੂ ਮਰ ਗਿਆ ਨਹੀਂ ਇਹ ਜਾ ਕੇ ਮੱਕ ਦੇ ਨਾਲ ਡਾਕਟਰ ਸਾਹਿਬ ਨੇ ਆ ਕੇ ਦਿੱਤਾ ਡੈਥ ਸਰਟੀਫੀਕੇਟ ਜ਼ਿੰਮੇਵਾਰ ਡਰਾਈਵਰ ਡਰਾਈਵਰ ਦਾ ਬੋਸਪਨ ਬੋਸਪਨ ਆਪਾਂ ਬੋਸਪਨ ਰਾਮ ਨੇ ਰੋਂਦਾ ਹੁੰਦਾ ਸੀ ਬਤ ਅੱਜ ਬੱਸੇ ਖਤਰੀ ਅੱਜ ਬੱਸੇ ਲੱਗੇ ਗਏ ਆਈਮੇਂ ਦੇ ਇਹ ਡਰਾਈਵਰ ਆਪੂ ਦੇ ਹਸਪਤਲ ਨੇ ਕਿਤੇ ਅੰਪੇਰ ਰਸਤੇ ਤੇ ਦੌੜ ਲਾ ਕੇ